ਵਿੱਚ ਜੰਗਲਾਂ ਖੂਹਾ ਲਵਾ ਦੇ, ਉੱਤੇ ਪਵਾ ਦੇ ਡੋਲ, ਸਖੀਆ ਤੂੰ ਨਾਮ ਸਾਈਂ ਦਾ ਈ ਬੋਲ, ਸਖੀਆ ਤੂੰ ਨਾਮ ਸਾਈਂ ਦਾ ਈ ਬੋਲ। ਯਮਲਾ ਜੱਟ ਦਾ ਗੀਤ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ। ਤੇ ਅੱਜ ਫੇਰ ਪਹੁੰਚੇ ਹਾਂ ਇੱਕ ਖੂਹ ਦੇ ਉੱਤੇ, ਜਿੱਥੇ ਅੱਜ ਇੱਕ ਵਾਰ ਫੇਰ ਲੱਗੀਆਂ ਨੇ ਭਾਰੀ ਰੌਣਕਾਂ। ਤੇ ਖੂਹ ਤੁਹਾਨੂੰ ਅਸੀਂ ਅੱਜ ਇੱਕ ਵਾਰ ਫੇਰ ਦਿਖਾ ਰਹੇ ਹਾਂ। ਇੱਕ ਵਾਰ ਪਹਿਲਾਂ ਵੀ ਅਸੀਂ ਵੀਡੀਓ ਦੇ ਵਿੱਚ ਇਸ ਖੂਹ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਸੀ ਤੇ ਅੱਜ ਵੀ ਫੇਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ।
ਇਹ ਪੁਰਾਤਨ ਖੂਹ ਹੁੰਦਾ ਸੀ ਤੇ ਖੂਹ ਨੂੰ ਨਵੇਂ ਸਿਰੇ ਤੋਂ ਮੁੜ ਤਿਆਰ ਕਰਵਾਇਆ ਵੀਰ ਹਰਵਿੰਦਰ ਸਿੰਘ ਚਾਹਲ, ਪਿੰਡ ਉੱਚੀ ਦੌਦ। ਤੇ ਖੂਹ ਇਹਨਾਂ ਨੇ ਤਿਆਰ ਕਰਵਾਇਆ ਆਪਣੇ ਨਾਨਕੇ ਪਿੰਡ ਬੇਰ ਕਲਾਂ ਦੇ ਵਿੱਚ, ਜਿਹੜਾ ਬੇਰ ਕਲਾਂ ਪਿੰਡ ਆ, ਪੈਲ ਦੇ ਨੇੜੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ।
ਬੋਹੜ ਦੀ ਠੰਡੀ ਛਾਂ ਹੋਵੇ ਤੇ ਹੇਠਾਂ ਖੂਹ ਚੱਲਦਾ ਹੋਵੇ, ਉੱਥੇ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਹੋਣ, ਇਹੋ ਜਿਹੇ ਨਜ਼ਾਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਬਹੁਤ ਵਿਰਲੇ ਥਾਵਾਂ 'ਤੇ ਵੇਖਣ ਨੂੰ ਮਿਲਦੇ ਨੇ, ਕਿਉਂਕਿ ਜਿਹੜੀ ਪੁਰਾਤਨ ਵਿਰਾਸਤ ਆ, ਇਹ ਕਿਤੇ ਕਿਤੇ ਸੰਭਾਲੀ ਗਈ ਆ। ਜਿਹੜੇ ਖੂਹ ਨੇ ਅੱਜ ਕਿਤੇ ਕਿਤੇ ਜਿਉਂਦੇ ਜਾਗਦੇ ਚੱਲਦੇ ਪਾਣੀ ਕੱਢਦੇ ਸਾਨੂੰ ਦੇਖਣ ਨੂੰ ਮਿਲਦੇ ਨੇ। ਸਾਡੇ ਸੱਭਿਆਚਾਰ ਦੇ ਨਾਲ, ਸਾਡੀ ਵਿਰਾਸਤ ਦੇ ਨਾਲ ਜਿਹੜੇ ਖੂਹ ਨੇ, ਇਹਨਾਂ ਦੇ ਬਹੁਤ ਸਾਰੇ ਕਿੱਸੇ ਜੁੜੇ ਹੋਏ ਨੇ। ਜਿੱਥੇ ਇਹ ਖੇਤੀ ਲਈ ਸਿੰਚਾਈ ਦੇ ਕੰਮ ਆਉਂਦੇ ਸੀ, ਉੱਥੇ ਰੋਜ਼ਾਨਾ ਜਿਹੜੀਆਂ ਮੁਟਿਆਰਾਂ ਸੀ, ਉਹ ਵੀ ਇੱਥੋਂ ਘੜੇ ਭਰਨ ਆਉਂਦੀਆਂ ਸੀ। ਮਲਕੀ ਕੀਮੇ ਵਰਗੇ ਜਿਹੜੇ ਗੀਤ ਨੇ, ਕਿੱਸੇ ਨੇ, ਉਹ ਵੀ ਇਸ ਖੂਹ ਦੇ ਨਾਲ ਜੁੜੇ ਹੋਏ ਨੇ। ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ ਤੇ ਕੀਮਾ ਕੋਲ ਆ ਕੇ ਅਰਜ਼ਾਂ ਗੁਜ਼ਾਰੇ। ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਛੰਨਾ ਪਾਣੀ ਦਾ ਪਿਲਾ ਦੇ ਨੀ ਮੁਟਿਆਰੇ।
ਹਾਂਜੀ ਦੋਸਤੋ, ਅੱਜ ਲਈ ਸਿਰਫ ਇੰਨਾ ਹੀ ਤੇ ਫੇਰ ਕੋਈ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਲੋੜ ਹੈ ਅੱਜ ਅਜਿਹੇ ਉਪਰਾਲੇ ਕਰਨ ਦੀ, ਸਾਡੀ ਅਜਿਹੀ ਅਲੋਪ ਹੋ ਰਹੀ ਵਿਰਾਸਤ ਨੂੰ ਸੰਭਾਲਣ ਦੀ। ਵਧਾਈ ਦੇ ਪਾਤਰ ਨੇ ਵੀਰ ਹਰਵਿੰਦਰ ਸਿੰਘ ਚਾਹਲ, ਜਿਨ੍ਹਾਂ ਨੇ ਪੱਲਿਓਂ ਪੈਸੇ ਖਰਚ ਕੇ ਜਿਹੜਾ ਉਪਰਾਲਾ ਕੀਤਾ ਤੇ ਆਪਣੀ ਵਿਰਾਸਤ ਨੂੰ, ਸਾਡੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਸੰਦੀਪ ਸਿੰਘ ਮੋਮਨਾਬਾਦੀ ਨੂੰ ਦਿਓ ਇਜਾਜ਼ਤ, ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.